ਨਵੇਂ ਲੱਗ ਰਹੇ ਟੋਲ ਟੈਕਸ ਬਾਰੇ ਕੋਈ ਜਾਣਕਾਰੀ ਦਿਓ।
ਇਹ ਟੋਲ ਟੈਕਸ, ਅੱਛਾ, ਮੈਂ ਅੱਜ ਪੋਸਟ ਵੀ ਪਾਇਆ ਸੀਗਾ ਤੇ ਪੋਸਟ ਉਹ ਬੜਾ ਮੈਂ ਘੁਮਾ ਕੇ ਪੋਸਟ ਪਾਇਆ ਕਿ ਕਿੰਨੇ ਕੁ ਬੰਦੇ ਸਮਝਦੇ ਆ। ਦਰਅਸਲ ਮੈਂ ਇੱਕ ਨਾ ਅੱਜ ਸਵੇਰੇ ਸਵੇਰੇ ਸੋਚਿਆ, ਮਨ ਮੇਰਾ ਜਿਹੜਾ ਹੈ, ਦਿਮਾਗ ਕਹਿ ਲਓ ਕਿ ਉਹ ਇਸ ਮਾਮਲੇ 'ਚ ਨਾ ਥੋੜਾ ਸ਼ੈਤਾਨ ਦੀ ਟੂਟੀ ਆ, ਤੇ ਮੈਂ ਤੇ ਸਗੋਂ ਘੁਮਾ ਕੇ ਪਾਈ ਸੀ ਪੋਸਟ।
ਜੀ।
ਮੈਂ ਆਖਿਆ ਵੀ ਗੱਲ ਇਹ ਆ ਕਿ ਇਸ ਰੰਗਲੇ ਪੰਜਾਬ ਦੀ ਹਦੂਦ ਦੇ ਅੰਦਰ ਵੈਰੀ ਆਕਰਮਣ ਕਰ ਰਿਹਾ ਬਾਈ। ਆਕਰਮਣ, ਉਹ ਛੋਟੇ ਹੁੰਦੇ ਅਸੀਂ ਸੀਰੀਅਲਾਂ 'ਚ ਮਹਾਭਾਰਤ ਜਾਂ ਇਹਨਾਂ 'ਚ ਆਕਰਮਣ।
ਜੀ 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 ਬਿਲਕੁਲ।
ਮੈਂ ਕਿਹਾ ਵੀ 11 ਟੋਲ ਪਲਾਜ਼ਿਆਂ ਦਾ ਆਕਰਮਣ ਹੋ ਰਿਹਾ ਤੇ ਤੁਸੀਂ ਝਾੜ ਲਓ ਦਰੀਆਂ ਤੋਂ ਰੇਤਾ ਇਨਕਲਾਬੀਓ।
ਹੂੰ। ਜੀ।
ਗਜ਼ ਗਜ਼ ਲੰਮੇ ਚੌੜੇ ਭਗਵੰਤ ਮਾਨ ਵਾਲੇ ਪੋਸਟਰ ਹੈ, ਕੱਢੋ ਸੰਦੂਕਾਂ 'ਚ, ਮਾਰੋ ਬੱਕੀ ਨੂੰ ਟਾਕੀ, ਯਾਨੀ ਮਰੂਤੀ ਨੂੰ, ਜੈਨ ਨੂੰ, ਜਿਹੜੀ ਅੱਗੇ ਤੋੜ ਰੱਖੀ ਹੈ ਇਹ ਪਾਰਟੀ ਦੇ ਪਿੱਛੇ।
ਹੂੰ। ਜੀ ਜੀ ਬਿਲਕੁਲ।
ਦਿਓ ਉਹਦੇ ਚੱਕਿਆਂ ਨੂੰ ਗਰੀਸ, ਉਹਨੂੰ ਕਹੋ ਵੀ ਆਓ ਚੱਕਿਆਂ ਚੋਂ ਅੱਗ ਕੱਢਣੀ ਆ, ਲਾਓ ਧਰਨੇ।
ਜੀ ਜੀ
ਕਿਉਂਕਿ ਮਾਨ ਸਾਹਿਬ ਦਾ ਟਾਈਮ ਬਚਾਓ, ਕੀਮਤੀ ਟਾਈਮ ਹੈ, 70 ਸਾਲਾਂ ਬਾਅਦ ਇਹ ਕ੍ਰਾਂਤੀ ਆਈ ਆ, ਟਾਈਮ ਵੇਸਟ ਨਹੀਂ ਹੋਣਾ ਚਾਹੀਦਾ, ਕਿਉਂਕਿ ਉਹ ਟੋਲ ਪਲਾਜ਼ੇ ਬੰਦ ਕਰਦੇ ਆ।
ਬਿਲਕੁਲ। ਜੀ।
ਟੋਲ ਹੁਣ ਕਈਆਂ ਨੂੰ ਸਮਝ ਨਾ ਲੱਗੀ ਵੀ ਇਹ ਕੀ ਹੈ। ਮੈਂ ਕਿਹਾ 11 ਟੋਲ ਆ ਰਹੇ ਆ, ਰੋਕ ਕੇ ਦਿਖਾਓ ਹੁਣ, ਕਿਉਂਕਿ ਜਿਹੜੇ ਜਿਹੜੇ ਮਿਆਦ ਪੁੱਗੇ ਸੀਗੇ ਉਹ ਤੁਸੀਂ ਬੰਦ ਕਰਵਾਉਣ ਦੇ ਨਾਂ ਤੇ ਉਹ ਨਾਟਕ ਕੀਤਾ, ਯਾਨੀ ਸਰਕਾਰੀ ਮਸ਼ੀਨਰੀ ਕੀ, ਸਰਕਾਰੀ ਪੈਸਾ ਕੀ, ਐਡਵਰਟਾਈਜ਼ਮੈਂਟ ਕੀ, ਸਾਰਾ ਕੁਝ ਡੋਲਿਆ।
ਜੀ।
ਹੁਣ ਤੁਸੀਂ ਰੋਕ ਕੇ ਦਿਖਾਓ, ਕਿਉਂਕਿ ਉਹ National Highway Authority of India ਲੈ ਕੇ ਆ ਰਹੀ ਹੈ।
ਜੀ ਜੀ
11 ਟੋਲ ਪੰਜਾਬ 'ਚ ਲੱਗਣੇ ਆ, ਇਹਨਾਂ ਨੂੰ ਕਹੋ ਇੱਕ ਰੋਕ ਕੇ ਦਿਖਾ ਦਿਓ, ਇੱਕ ਸਿੰਗਲ ਵੀ। ਤਾਂ ਮੈਂ ਤੰਜ਼ ਕੱਸਿਆ ਸੀ ਕਿ ਤੁਸੀਂ ਤੇ ਬੰਦ ਕਰਵਾਉਣ ਵਾਲੇ ਹੋ ਨਾ, ਤੁਸੀਂ ਤੇ ਕਹਿੰਦੇ ਸੀ ਟੋਲ ਅਸੀਂ ਰਹਿਣ ਹੀ ਨਹੀਂ ਦੇਣਾ, ਬੰਦ ਕਰਵਾ ਦਿਆਂਗੇ, ਅਸੀਂ ਜਨਤਾ ਦੀ ਲੁੱਟ ਨਹੀਂ ਹੋਣ ਦੇਣੀ।
ਜੀ ਬਿਲਕੁਲ। ਹੂੰ। ਜੀ।
ਉਹ 11 ਹੋਰ ਲੈ ਕੇ ਆ ਰਹੇ ਆ, 11 11 ਆ ਰਹੇ ਆ।
ਜੀ ਜੀ
ਤੇ ਅਗਾਂਹ ਮੈਂ ਤੁਹਾਨੂੰ ਸਾਰੀ ਲਿਸਟ ਵੀ ਦੱਸ ਦਿਆਂਗਾ ਕਿ ਕਿੱਥੇ ਕਿੱਥੇ ਉਹ ਲੱਗਣੇ ਨੇ ਜੀ।
ਜੀ। ਗੈਰੀ ਔਲਖ ਜੀ ਦਾ ਆਪਾਂ ਨੂੰ ਆਇਆ ਜੀ ਕੰਟਰੀਬਿਊਸ਼ਨ, ਧੰਨਵਾਦ। ਨਾਲ ਉਹ ਲਿਖ ਵੀ ਰਹੇ ਨੇ ਕਿ ਵੈਰੀ ਇਨਫੋਰਮੇਟਿਵ ਪ੍ਰੋਗਰਾਮ ਬਾਈ ਜੀ ਕਹਿੰਦੇ।
ਸ਼ੁਕਰੀਆ ਜੀ, ਮਿਹਰਬਾਨੀ,
ਤੇ ਇੱਕ ਹੋਰ ਵੀ ਆਪਾਂ ਨੂੰ ਕੰਟਰੀਬਿਊਸ਼ਨ ਆਇਆ ਜੀ, JS ਜੀ ਦਾ ਕੰਟਰੀਬਿਊਸ਼ਨ ਆਇਆ, ਗੁਰਸਤਵੀਰ ਸਿੰਘ ਜੀ ਦਾ ਕੰਟਰੀਬਿਊਸ਼ਨ ਵੀ ਆਇਆ।
ਧੰਨਵਾਦ ਜੀ, ਧੰਨਵਾਦ, ਸ਼ੁਕਰੀਆ ਜੀ।
ਸਭ ਦਾ ਬਹੁਤ ਬਹੁਤ ਸ਼ੁਕਰੀਆ ਜੀ।
ਹਾਂਜੀ ਹਾਂਜੀ, ਨਹੀਂ ਨਹੀਂ, ਮੈਂ ਕੋਈ ਗੱਲ, ਮੈਂ ਦੱਸ ਦੇਣਾ, ਤੁਸੀਂ ਕਮੈਂਟ ਲੈਣਾ ਤਾਂ ਲਿਓ, ਕਿਉਂਕਿ ਉਹ ਵੀ ਲੰਮੀ ਲਿਸਟ ਆ।
ਕੋਈ ਦੱਸ ਰਹੇ ਹੋ, ਕੋਈ ਗੱਲ ਕਰ ਰਹੇ ਹੋ ਤੁਸੀਂ? ਜੀ
11 ਜਿਹੜੇ ਟੋਲ ਆ ਉਹ ਮੈਂ ਨੋਟ ਕੀਤੇ ਆ ਜਿਹੜੇ ਆ ਰਹੇ ਆ।
ਜੀ।
ਉਹਦੇ ਵਿੱਚ ਸਭ ਤੋਂ ਪਹਿਲਾਂ ਪਾਤੜਾਂ ਤੋਂ ਚੰਡੀਗੜ੍ਹ ਦੇ ਦਰਮਿਆਨ, ਪਾਤੜਾਂ, ਪਾਤੜਾਂ, ਘੱਗਾ, ਸਮਾਣਾ, ਪਟਿਆਲਾ, ਠੀਕ ਹੈ ਜੀ।
ਜੀ ਜੀ। ਹੂੰ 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 ਹੂੰ।
ਪਾਤੜਾਂ ਤੋਂ ਆ ਗਿਆ ਚੰਡੀਗੜ੍ਹ, ਫਿਰ ਆ ਗਿਆ ਇੱਕ ਦੂਸਰਾ ਮਾਨ ਸਾਹਿਬ ਦੇ ਘਰੇ ਹੀ ਸੰਗਰੂਰ,
ਜੀ।
ਨਹੀਂ ਤਾਂ ਭਾਣਾ ਵਰਤ ਜਾਊ ਤੇਰੀ ਡੋਲੀ ਜਦੋਂ ਟੱਪੀ ਸੰਗਰੂਰ। ਤਾਂ ਖੈਰ, ਤੇ ਤੀਸਰਾ ਆ ਗਿਆ ਮਲੇਰਕੋਟਲੇ ਤੇ ਲੁਧਿਆਣੇ ਦੇ ਵਿੱਚ, ਜਦੋਂ ਮਲੇਰਕੋਟਲੇ ਤੋਂ ਲੁਧਿਆਣੇ ਨੂੰ ਜਾਂਦੇ ਆ, ਅਹਿਮਦਗੜ੍ਹ ਮੰਡੀ ਵਗੈਰਾ।
ਕਿਆ ਬਾਤ ਹੈ ਜੀ। ਜੀ ਜੀ।
ਚੌਥਾ ਆ ਗਿਆ ਲੁਧਿਆਣੇ ਤੇ ਅੰਬਾਲੇ ਦੇ ਦਰਮਿਆਨ। ਪੰਜਵਾਂ ਆ ਗਿਆ ਜੀ ਨਕੋਦਰ ਤੇ ਲੁਧਿਆਣੇ ਦੇ ਦਰਮਿਆਨ।
ਜੀ।
ਛੇਵਾਂ ਆ ਗਿਆ ਜਲੰਧਰ ਤੇ ਨਕੋਦਰ ਦੇ ਦਰਮਿਆਨ।
ਜੀ।
ਸੱਤਵਾਂ ਆ ਗਿਆ ਕਪੂਰਥਲਾ ਤੇ ਜਲੰਧਰ ਦੇ ਦਰਮਿਆਨ। ਅੱਠਵਾਂ ਆ ਰਿਹਾ ਜੀ ਦਸੂਹਾ ਹੁਸ਼ਿਆਰਪੁਰ ਦੇ ਦਰਮਿਆਨ। ਨੌਵਾਂ ਜਿਹੜਾ ਬਟਾਲਾ ਪਠਾਨਕੋਟ ਦੇ ਦਰਮਿਆਨ। ਦਸਵਾਂ ਆ ਰਿਹਾ ਪਠਾਨਕੋਟ ਤੇ ਜੰਮੂ ਦੇ ਦਰਮਿਆਨ ਤੇ 11ਵਾਂ ਫੇਰ ਮਲੇਰਕੋਟਲਾ ਤੇ ਪਟਿਆਲਾ ਦੇ ਦਰਮਿਆਨ।
ਜੀ।
ਆ ਲੈ ਚੱਕ ਲੈ ਯਾਰਾ ਵੇ ਪੰਜੇ ਚੀਜ਼ਾਂ ਪੂਰੀਆਂ। ਇਹ ਇੱਕ ਕਿਤੇ ਹੋਰ ਲਾ ਦਿੰਦੇ ਤੇ ਦਰਜਨ ਹੀ ਪੂਰੇ ਹੋ ਜਾਣੇ ਸੀਗੇ।
ਇੱਕ ਇੱਕ ਨੂੰ ਰੋਨੇ ਆ, ਸਾਰਾ ਆਵਾ ਹੀ ਉੱਤੇ ਪਿਆ, ਉਹ ਕੰਮ ਹੋਇਆ ਪਿਆ ਤੇ।
ਨਹੀਂ, ਇਹ ਹਜ਼ੂਰ 11 ਟੋਲ ਆ ਰਹੇ ਆ ਕਿ ਬਈ ਇਨਕਲਾਬੀ ਵੀਰ ਹੁਣ ਮਤਲਬ ਕਿ ਆਪਣਾ ਜਿਹੜਾ ਬਾਹੂਬਲ ਹੈ ਉਹ ਦਿਖਾ ਦੇਣ ਹੁਣ ਕਿ ਬੰਦ ਕਰਵਾਉਣੇ ਆ, ਨਹੀਂ ਲੱਗਣ ਹੀ ਨਹੀਂ ਦੇਣੇ।
ਜੀ। ਜੀ ਜੀ
ਐਸਾ ਹੋ ਹੀ ਨਹੀਂ ਸਕਦਾ ਹਜ਼ੂਰ, ਕਿਉਂਕਿ ਇਹ ਜਿਹੜੇ ਟੋਲ ਆ ਇਹ ਸਰਵਿਸ ਲਈ ਕਹਿ ਲਓ ਕਿ ਬਈ ਤੁਹਾਨੂੰ ਭੁਗਤਾਨ ਕਰਨਾ ਪੈਂਦਾ ਹੈ।
ਜੀ।
ਜਾਂ ਤੇ ਸੜਕਾਂ ਫਿਰ ਉਹੀ ਲੈ ਲਓ ਤੇ ਜਾਂ ਆਹ ਸੜਕਾਂ ਜੇ ਯੂਜ਼ ਕਰੋਗੇ ਤਾਂ ਉਹਨਾਂ ਨੇ ਜਿਹੜਾ ਇੰਨਾ ਅਰਬਾਂ ਰੁਪਈਆ ਇਨਵੈਸਟ ਕੀਤਾ ਆ ਉਹ ਇਹਨਾਂ ਨੇ ਐਂ ਹੀ ਕੱਢਣਾ।
ਜੀ
ਪਰ ਜੇ ਸਰਕਾਰਾਂ ਆਪਦੇ ਪੱਧਰ ਤੇ ਇੱਥੋਂ ਤੱਕ ਸਮਰੱਥ ਹੁੰਦੀਆਂ ਤਾਂ ਇਹ 'ਚ ਪੈਸਾ ਬਚ ਵੀ ਸਕਦਾ ਸੀਗਾ।
ਜੀ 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 ਜੀ। ਇੱਕ ਸਾਹਿਬ ਕਾਲੋਂ ਜੀ ਦਾ ਮੈਸੇਜ ਹੈ, ਮੈਨੂੰ ਕਹਿ ਰਹੇ ਨੇ ਕਿ ਜਟਵੈੜ ਜੀ ਨੂੰ ਹੈਪੀ ਬਰਥਡੇ ਕਹਿ ਦਿਓ। ਭਾਜੀ, ਜੇ ਤੁਹਾਡਾ ਸੱਚਮੁੱਚ ਦਾ ਬਰਥਡੇ ਹੈ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ, ਵਾਹਿਗੁਰੂ ਤਰੱਕੀਆਂ ਬਖਸ਼ੇ।
ਕਿਆ ਬਾਤ ਹੈ, ਕਿਉਂ ਸ਼ੱਕ ਕਾਹਦਾ ਹੈ ਜੀ? ਕੋਈ ਗੱਲ ਨਹੀਂ, ਕਹਿ ਦਿਓ ਆਪ, ਕਹਿਣ ਚ ਕੀ ਹੈ ਕਿ ਜੇ ਕਿਸੇ ਹੋਰ ਤਰੀਕ ਨੂੰ ਵੀ ਹੋ ਤਦ ਵੀ ਅਗਲਾ ਕਹਿੰਦਾ ਹੀ ਹੈ ਕਿ ਹਾਂ ਜੀ ਹਾਂ ਜੀ, ਹੈਪੀ ਬਰਥਡੇ ਜੀ, ਐਡੀ ਕਿਹੜੀ ਗੱਲ ਆ।
ਉਹ ਪਿਆਰੇ ਮਿੱਤਰ, ਫਿਰ ਆਪਾਂ ਐਡਵਾਂਸ 'ਚ ਕਹਿ ਦਈਏ ਨਾ। ਜੀ ਜੀ ਜੀ। ਜਸਵੀਰ ਬਾਜਵਾ ਜੀ ਦਾ ਕੰਟਰੀਬਿਊਸ਼ਨ ਹੈ ਜੀ, ਸ਼ੁਕਰੀਆ ਸਰ ਤੁਹਾਡਾ ਬਹੁਤ ਬਹੁਤ ਜੀ। ਜੀ ਮਿੰਟੂ ਜੀ, ਅਗਲੀ ਖਬਰ ਵੱਲ ਨੂੰ ਆਪਾਂ ਚੱਲਦੇ ਹਾਂ।